ਨਿਰੰਕਾਰ ਪਰਮੇਸ਼ਰ ਸਰੂਪ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਬੋਲ ਆਪ ਜੀ ਨੇ ਸਰਵਣ ਕੀਤੇ ਹਨ ਸੋਰਠ ਰਾਗ ਵਿੱਚ। ਅੱਜ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ 450 ਸਾਲਾ ਜੋ ਜੋਤੀ ਜੋਤ ਦਿਵਸ ਹੈ, ਸਰਬੱਤ ਸੰਗਤਾਂ ਸ਼ਰਧਾ ਭਾਵਨਾ ਦੇ ਸਹਿਤ ਮਨਾ ਰਹੀਆਂ ਨੇ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੀ 95 ਸਾਲ ਦੀ ਹਯਾਤੀ ਦੇ ਵਿੱਚ ਬਹੁਤ ਵੱਡੇ ਕਾਰਜ ਮਨੁੱਖਤਾ ਦੇ ਭਲੇ ਲਈ ਕੀਤੇ ਨੇ। ਦੁਨੀਆ ਨੂੰ ਸੇਧ ਦੇਣ ਵਾਸਤੇ, ਤਾਰਨ ਵਾਸਤੇ ਫਿਰ ਸੱਚੇ ਪਾਤਸ਼ਾਹ ਮਹਾਰਾਜ ਨੇ ਜਿੱਥੇ ਆਪਣੀ ਪਾਵਨ ਬਾਣੀ ਦਾ ਉਪਦੇਸ਼ ਦਿੱਤਾ ਹੈ, ਐਸੇ ਪੂਰਨੇ ਪਾਏ ਨੇ ਜਿਹੜੇ ਜੁਗਾਂ ਜੁਗਾਂਤਰਾਂ ਤੱਕ ਮਨੁੱਖਤਾ ਨੂੰ ਸੇਧ ਦਿੰਦੇ ਰਹਿਣਗੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਨਮ ਪ੍ਰਕਾਸ਼ ਹੁੰਦਾ ਏ ਬਾਸਰਕੇ ਦੀ ਧਰਤੀ ਤੇ ਸ੍ਰੀ ਤੇਜ ਭਾਨ ਭੱਲੇ ਖੱਤਰੀ ਦੇ ਘਰ, ਜਿਨ੍ਹਾਂ ਦਾ ਨਾਮ ਭੱਟਾਂ ਨੇ ਬਾਣੀ ਦੇ ਵਿੱਚ ਵੀ ਲਿਖਿਆ। ਉਹ ਕਹਿੰਦੇ, ਭਲੋ ਭੁਹਾਲ ਤੇਜੋ ਤਨਾ, ਨਿਰਪਤ ਨਾਥ ਨਾਨਕ ਬਰ। ਭੁਹਾਲ ਦਾ ਹੁੰਦਾ ਅਰਥ ਵੀ ਮੱਥੇ ਤੇ ਚੰਗੇ ਭਾਗ ਹੋਣ ਜਿਸ ਦੇ। ਭੱਲਿਆਂ ਦੀ ਕੁੱਲ ਦੇ ਸਿਰਮੌਰ ਸ਼੍ਰੋਮਣੀ ਧੰਨ ਗੁਰੂ ਅਮਰਦਾਸ ਮਹਾਰਾਜ ਤੇਜ ਭਾਨ ਭੱਲੇ ਖੱਤਰੀ ਜੀ ਦੇ ਸੁਪੁੱਤਰ, ਤੁਸੀਂ ਗੁਰੂ ਨਾਨਕ ਦੇ ਮਹਾਰਾਜ ਦੇ ਵਰ ਦੇ ਨਾਲ ਰਾਜਿਆਂ ਦੇ ਰਾਜੇ, ਮਹਾਰਾਜਿਆਂ ਦੇ ਮਹਾਰਾਜੇ ਬਣੇ ਹੋ। ਨਿਰਪਤ, ਨਿਰਪਤ ਰਾਜੇ ਨੂੰ ਕਹਿੰਦੇ। ਉਹਨਾਂ ਦੇ ਵੀ ਤੁਸੀਂ ਵੱਡੇ ਰਾਜੇ ਹੋ, ਉਹਨਾਂ ਨੂੰ ਵੀ ਦੇਣ ਵਾਲੇ ਹੋ। ਨਿਰਪਤ ਨਾਥ, ਰਾਜਿਆਂ ਦੇ ਮਾਲਕ, ਨਾਨਕ ਬਰ, ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਹੋਏ ਹੋ। ਸਤਿਗੁਰੂ ਮਹਾਰਾਜ ਜੀ ਜਿਹੜੇ ਆ ਜਨਮ ਤੋਂ ਲੈ ਕੇ ਧਰਮੀ ਸਨ, ਧਰਮ ਦੇ ਕਾਰਜ ਕਰਦੇ ਸਨ। ਵੱਡੇ ਵਡੇਰੇ ਜਿੱਥੇ ਗੰਗਾ ਦੀ ਯਾਤਰਾ ਤੇ ਜਾਇਆ ਕਰਦੇ ਸਨ, ਉਹਦੇ ਅਨੁਸਾਰ ਮਹਾਰਾਜ ਵੀ ਆਪਣਾ ਪਹਿਲਾ ਜੀਵਨ ਇਸੇ ਤਰ੍ਹਾਂ ਬਤੀਤ ਕਰਦੇ ਰਹੇ। ਖੇਤੀਬਾੜੀ ਦਾ ਕਾਰੋਬਾਰ ਵੀ ਕਰਨਾ, ਹੱਟੀ ਦਾ ਵੀ ਕੰਮ ਸੀ, ਵਪਾਰ ਦਾ ਵੀ ਕੰਮ ਸੀਗਾ ਤੇ ਚਾਰ ਭਰਾਵਾਂ ਦੇ ਵਿੱਚੋਂ ਵੱਡੇ ਸਨ ਮਹਾਰਾਜ। ਔਰ ਘਰ ਦੀ ਸਾਰੀ ਜ਼ਿੰਮੇਵਾਰੀ ਬੜੇ ਵਧੀਆ ਤਰੀਕੇ ਦੇ ਨਾਲ ਸੰਭਾਲਦੇ ਸਨ। ਇਹ ਵੀ ਇਤਿਹਾਸਕਾਰ ਲਿਖਦੇ ਨੇ ਕਿ ਮਹਾਰਾਜ ਨੇ ਘਰ ਦੀ ਜ਼ਿੰਮੇਵਾਰੀ ਏਡੇ ਵਧੀਆ ਤਰੀਕੇ ਨਾਲ ਸੰਭਾਲੀ ਕਿ ਪਹਿਲਾਂ ਮੈਂ ਆਪਣੇ ਜਿਹੜੇ ਭਰਾ ਨੇ ਜਾਂ ਹੋਰ ਪਰਿਵਾਰ, ਉਹਨਾਂ ਦੀਆਂ ਸ਼ਾਦੀਆਂ ਕਰਕੇ, ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਸੈੱਟ ਕਰ ਦਈਏ ਬਾਕੀ ਬਾਲ ਬੱਚਿਆਂ ਨੂੰ, ਤੇ ਫਿਰ ਜਿਹੜਾ ਹੈ ਆਪਣੇ ਘਰ ਵੱਲ ਧਿਆਨ ਕੀਤਾ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਜੀਵਨ ਇਸੇ ਤਰ੍ਹਾਂ ਬਤੀਤ ਹੁੰਦਾ ਰਿਹਾ ਤੇ ਜਦੋਂ ਫਿਰ ਗੰਗਾ ਦੀ ਯਾਤਰਾ ਤੋਂ ਆਉਂਦਿਆਂ ਇੱਕ ਵਾਰ ਕੋਈ ਸੰਨਿਆਸੀ ਸਾਧੂ ਮਿਲਿਆ, ਉਹਦੇ ਬੋਲ ਜਿਹੜੇ ਸੀ ਮਨ ਦੇ ਉੱਪਰ ਘਰ ਕਰ ਗਏ ਕਿ ਤੂੰ ਨਿਗੁਰਾ ਹੈ। ਗੁਰੂ ਧਾਰਨ ਕੀਤਾ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਲੜ ਲੱਗੇ। ਔਰ ਇੱਕ ਚੇਤਾ ਰੱਖਿਓ, ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਦਾ ਸ਼ਬਦ ਸੁਣਿਆ ਸੀਗਾ, ਜਦੋਂ ਉਹ ਬਾਣੀ ਸ਼ਬਦ ਦਾ ਤੀਰ ਹਿਰਦੇ ਵਿੱਚ ਲੱਗਾ ਤੇ ਉਦੋਂ ਇਸ ਪਾਸੇ ਵੱਲ ਗੁਰੂ ਨਾਨਕ ਦੇ ਘਰ ਵੱਲ ਨੂੰ ਮੁੜਨਾ ਕੀਤਾ। ਫਿਰ 60 ਕੁ ਸਾਲ ਦੀ ਉਮਰ ਸੀਗੀ, 60 ਸਾਲ ਦੀ ਆਰਬਲਾ ਦੇ ਵਿੱਚ ਆ ਕੇ ਖਡੂਰ ਸਾਹਿਬ ਦੀ ਧਰਤੀ ਤੇ ਸੇਵਾ ਕਰਨੀ ਸ਼ੁਰੂ ਕੀਤੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ। 12 ਸਾਲ ਸੇਵਾ ਕੀਤੀ। ਸਾਰੀ ਜਿਹੜੀ ਹੈ ਲੋਕ ਲਾਜ ਲਾਹ ਕੇ, ਇਹ ਨਹੀਂ ਵੀ ਇਹ ਜਿਹੜਾ ਹੈ ਮੇਰੇ ਕੁੜਮਾਂ ਦਾ ਪਰਿਵਾਰ ਹੈ, ਇਹੋ ਜਿਹੀ ਵੀ ਕੋਈ ਸੰਗ ਲਾਜ ਨਹੀਂ ਰੱਖੀ। 12 ਸਾਲ ਸੇਵਾ ਕੀਤੀ, ਕੋਈ ਉਮਰ ਵੱਲ ਨਹੀਂ ਦੇਖਿਆ, ਸਾਰਾ ਪਿੱਛਾ ਜਿਹੜਾ ਹੈ ਘਰ-ਬਾਰ ਉਧਰ ਕੋਈ ਧਿਆਨ ਨਹੀਂ ਕੀਤਾ, ਆਪਣਾ ਆਪ ਸਮਰਪਿਤ ਕਰ ਦਿੱਤਾ। ਔਰ ਇੱਕ ਬੜੀ ਵੱਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਦੇਣ ਦਿੱਤੀ ਆ, ਸਾਡੇ ਸਾਹਮਣੇ ਇੱਕ ਨਕਸ਼ਾ ਬੰਨ੍ਹਿਆ ਹੈ ਕਿ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਮਨੁੱਖ ਗੁਰੂ ਦੀ ਸੇਵਾ ਕਰ ਸਕਦਾ ਹੈ, ਰੱਬ ਨੂੰ ਪ੍ਰਾਪਤ ਕਰਕੇ ਤੇ ਉੱਚੀ ਪਦਵੀ ਤੇ ਪਹੁੰਚ ਸਕਦਾ। ਸੇਵਾ ਕਰਦਿਆਂ ਕਰਦਿਆਂ ਫਿਰ ਉਹ ਉੱਚ ਪਦਵੀ ਪ੍ਰਾਪਤ ਕੀਤੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਖੁਸ਼ ਹੋ ਕੇ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ। ਤੇ ਇਸੇ ਸਮੇਂ ਦੌਰਾਨ ਥੋੜ੍ਹਾ ਧਿਆਨ ਦਿਓ, ਮੈਂ ਸਿਰਫ ਸੰਖੇਪ ਦੇ ਵਿੱਚ ਛੋਟੇ-ਛੋਟੇ ਪੁਆਇੰਟ ਕਹਿ ਕੇ ਤੇ ਆਪਾਂ ਕੋਸ਼ਿਸ਼ ਕਰਨੀ ਆ ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਦੇ ਉੱਪਰ ਇੱਕ ਪੰਛੀ ਝਾਤ ਮਾਰ ਲਈਏ, ਕਿਉਂਕਿ ਉਂਝ ਤੇ ਜਿਹੜੀ ਮਹਾਰਾਜ ਦੀ ਉਪਮਾ ਨਾ, ਉਹ ਭੱਟ ਜਨ ਕਹਿੰਦੇ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਤੂੰ ਹੀ ਕਰ ਸਕਦਾ, ਹੋਰ ਨਹੀਂ ਕੋਈ ਕਰ ਸਕਦਾ ਮਹਾਰਾਜ, ਤੇਰੀ ਉਪਮਾ ਕੋਈ ਨਹੀਂ ਕਹਿ ਸਕਦਾ। ਸਤਿਗੁਰੂ ਮਹਾਰਾਜ ਦੇ ਕੋਲ ਗੋਂਦਾ ਖੱਤਰੀ ਆਇਆ, ਉਹਦਾ ਨਗਰ ਨਹੀਂ ਸੀ ਵਸਦਾ, ਕਈ ਵਿਘਨ ਪੈਂਦੇ ਸੀ ਗੋਇੰਦਵਾਲ ਸਾਹਿਬ ਜਿਹੜਾ। ਉਹਨੇ ਆ ਕੇ ਦੂਸਰੇ ਪਾਤਸ਼ਾਹ ਨੂੰ ਬੇਨਤੀ ਕੀਤੀ। ਮਹਾਰਾਜ ਨੇ ਆਪਣੇ ਦੋਵਾਂ ਪੁੱਤਰਾਂ ਨੂੰ ਆਖਿਆ, ਗੁਰੂ ਅੰਗਦ ਦੇਵ ਜੀ ਨੇ, ਤੇ ਬਾਬਾ ਦਾਤੂ ਤੇ ਬਾਬਾ ਦਾਸੂ ਜੀ ਨੇ ਜਵਾਬ ਦੇ ਦਿੱਤਾ ਵੀ ਸਾਨੂੰ ਇੱਥੇ ਹੀ ਸਾਰੇ ਸੁੱਖ ਮਿਲੇ ਆ, ਅਸੀਂ ਕਾਹਦੇ ਲਈ ਜਾਈਏ, ਇੱਥੇ ਸੰਗਤਾਂ ਆਉਂਦੀਆਂ। ਫੇਰ ਹੁਕਮ ਕੀਤਾ ਬਾਬਾ ਅਮਰਦਾਸ ਜੀ, ਇਹਨਾਂ ਨੇ ਫਿਰ ਸਿਰ ਝੁਕਾਇਆ ਤੇ ਚਲੇ ਗਏ ਗੋਂਦੇ ਖੱਤਰੀ ਦੇ ਨਾਲ, ਜਿਹੜਾ ਸ੍ਰੀ ਗੋਇੰਦਵਾਲ ਸਾਹਿਬ ਆ, ਉਹ ਗੁਰੂ ਅੰਗਦ ਦੇਵ ਮਹਾਰਾਜ ਦੇ ਬਚਨਾਂ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਵਸਾਇਆ। ਜਾ ਕੇ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕੀਤਾ, ਇੱਕ ਛੜੀ ਦਿੱਤੀ ਸੀ ਸੋਟੀ, ਗੁਰੂ ਅੰਗਦ ਦੇਵ ਮਹਾਰਾਜ ਨੇ ਉਹ ਲੈ ਕੇ ਜੋ ਜੋ ਮਹਾਰਾਜ ਨੇ ਬਚਨ ਕੀਤੇ ਸੀ ਉਸੇ ਅਨੁਸਾਰ ਜਾ ਕੇ ਉਹਦੀ ਉਸਾਰੀ ਜਿਹੜੀ ਆ ਨਗਰ ਦੀ ਸ਼ੁਰੂ ਕਰਵਾਈ। ਗੋਂਦੇ ਖੱਤਰੀ ਕੋਲ ਪੈਸਾ ਬਹੁਤ ਸੀ, ਉਹ ਖਰਚਾ ਕਰਦਾ ਰਿਹਾ। ਇੰਜ ਦਰਿਆ ਬਿਆਸ ਦੇ ਕੰਢੇ ਜਿਹੜਾ ਉਦੋਂ ਪੱਤਣ ਸੀ, ਇੱਥੋਂ ਲਾਂਘਾ ਵੀ ਸੀਗਾ ਲਾਹੌਰ ਵੱਲ ਨੂੰ, ਦਿੱਲੀ ਤੋਂ ਲਾਹੌਰ ਦਾ ਰਸਤਾ ਸੀਗਾ। ਮਹਾਰਾਜ ਨੇ ਉਹ ਨਗਰ ਵਸਾ ਦਿੱਤਾ ਹੈ। ਕਾਫੀ ਲੋਕਾਂ ਦੀ ਆਵਾਜਾਈ ਰਹਿੰਦੀ ਸੀਗੀ। ਵੱਡਾ ਵਪਾਰਕ ਕੇਂਦਰ ਵੀ ਆਪਣੇ ਸਮੇਂ ਦਾ ਰਿਹਾ ਹੈ ਗੋਇੰਦਵਾਲ ਸਾਹਿਬ। ਤੇ ਬਾਅਦ ਵਿੱਚ ਭੱਟਾਂ ਨੇ ਉਸੇ ਗੋਇੰਦਵਾਲ ਸਾਹਿਬ ਨੂੰ ਆਖਿਆ ਬਈ ਇਹ ਸੱਚਖੰਡ ਦੇ ਬਰਾਬਰ ਹੈ। ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਬਿਪਾਸ ਤੀਰ ਬਨਾਇਓ। ਬਿਪਾਸ ਦਾ ਅਰਥ ਹੈ ਬਿਆਸਾ ਨਦੀ। ਬਿਆਸ ਦੇ ਕੰਢੇ ਤੇ ਮਹਾਰਾਜ ਨੇ ਦਰਿਆ ਦੇ ਕੰਢੇ ਉਸ ਬਣਵਾਇਆ ਨਗਰ। ਉਸੇ ਨਗਰ ਨੂੰ ਜਦੋਂ ਵਸਾਇਆ ਤੇ ਫਿਰ ਗੁਰੂ ਅੰਗਦ ਦੇਵ ਮਹਾਰਾਜ ਨੇ ਹੁਕਮ ਕੀਤਾ ਵੀ ਇੱਥੇ ਸਾਡੇ ਬੱਚੇ ਤੁਹਾਡੇ ਨਾਲ ਈਰਖਾ ਕਰਨਗੇ, ਤੁਸੀਂ ਉੱਥੇ ਚਲੇ ਜਾਓ। ਇੰਜ ਆਪਣੇ ਪਰਿਵਾਰ ਸਮੇਤ ਫਿਰ ਗੁਰੂ ਅਮਰਦਾਸ ਜੀ ਉੱਥੇ ਰਹਿਣ ਲੱਗ ਪਏ। ਗੁਰਤਾ ਗੱਦੀ ਵੀ ਜਦੋਂ ਮਿਲੀ ਏ ਤੇ ਆਪਣਾ ਪਰਿਵਾਰ ਜਿੱਥੇ ਲਿਆਂਦਾ, ਹੋਰ ਵੀ ਕਈ ਪਰਿਵਾਰ ਲਿਆ ਕੇ ਉੱਥੇ ਮਹਾਰਾਜ ਨੇ ਵਸਾਉਣੇ ਕੀਤੇ ਤੇ ਉੱਥੋਂ ਹੀ ਫਿਰ ਅੱਗੇ ਜਿਹੜਾ ਹੈ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਰ ਸ਼ੁਰੂ ਕੀਤਾ, ਜੋ ਪਹਿਲੇ ਗੁਰੂ ਸਾਹਿਬਾਂ ਦੀ ਡਿਊਟੀ ਲਾਈ ਹੋਈ ਸੀ ਦੂਸਰੇ ਪਾਤਸ਼ਾਹ ਦੀ। ਇੱਥੇ ਹੁਣ ਸਤਿਗੁਰੂ ਮਹਾਰਾਜ ਜੀ ਲੰਮੇਰਾ ਸਮਾਂ ਰਹੇ, ਲਗਭਗ ਕਹਿ ਲਓ ਕਿ ਆਪਣੀ ਜ਼ਿੰਦਗੀ ਦੇ 23 ਕੁ ਸਾਲ ਮਹਾਰਾਜ ਨੇ ਉੱਥੇ ਬਤੀਤ ਕੀਤੇ ਆ। 60 ਸਾਲ ਦੀ ਸੇਵਾ 'ਚ ਗੁਰੂ ਘਰ ਆਏ ਸੀ, 12 ਸਾਲ ਸੇਵਾ ਕਰਦਿਆਂ ਲੰਘ ਗਏ, 72 ਤੇ 95 ਕੁ ਸਾਲ ਮਹਾਰਾਜ ਦੀ ਜਿਹੜੀ ਆਯੂ ਹੋਈ। ਹੁਣ ਉਹ ਜਿਹੜੀ ਧਰਤੀ ਹੈ, ਉੱਥੇ ਜਦੋਂ ਪ੍ਰਚਾਰ ਕਰਨਾ ਸ਼ੁਰੂ ਕੀਤਾ ਹੈ ਸਿੱਖੀ ਦਾ, ਉੱਥੇ ਬਾਉਲੀ ਸਾਹਿਬ ਵੀ ਲਵਾਈ ਹੈ। ਊਚ ਨੀਚ ਜਾਂ ਹੋਰ ਸਾਰਾ ਕੁਝ ਉਹ ਮੇਟ ਦਿੱਤਾ ਵੀ ਸਾਰੇ ਰੱਬ ਦੇ ਬੰਦੇ ਨੇ। ਉੱਥੇ ਹੀ ਇਹ ਬਹੁਤ ਵੱਡੀ ਗੱਲ ਸ਼ੁਰੂ ਕੀਤੀ ਜਿਹੜੀ ਪਹਿਲਾਂ ਪੰਗਤ ਤੇ ਪਾਛੇ ਸੰਗਤ। ਇਹ ਨਹੀਂ ਵੀ ਕੋਈ ਬੰਦਾ ਆਖੇ ਮੈਂ ਨਾਮ ਬਾਣੀ ਚ ਆ ਜਾਣਾ, ਇਹ ਲੰਗਰ ਛਕਣਾ ਸ਼ਬਦ ਦਾ, ਤੇ ਪੰਗਤ 'ਚ ਨਹੀਂ ਬੈਠਣਾ। ਦਰਅਸਲ ਪੰਗਤ 'ਚ ਬੈਠਣ ਦਾ ਮਤਲਬ ਸੀ ਵੀ ਕੋਈ ਕਿਸੇ ਤੋਂ ਨਫ਼ਰਤ ਨਾ ਕਰੇ, ਵੀ ਇੱਥੇ ਕੋਈ ਨੀਵੀਂ ਜਾਤ ਦਾ ਬੈਠਾ ਜਾਂ ਕਿਸ ਤਰ੍ਹਾਂ, ਸਾਰੇ ਇੱਕ ਸਮਾਨ। ਕੋਈ ਅਕਬਰ ਵਰਗਾ ਰਾਜਾ ਵੀ ਆਇਆ ਤੇ ਉਹਨੇ ਵੀ ਉੱਥੇ ਬੈਠ ਕੇ ਲੰਗਰ ਛਕਿਆ। ਕੋਈ ਇਹ ਨਾ ਵੱਡਾ ਬੰਦਾ ਆਖੇ ਵੀ ਮੈਂ ਇੰਨਾ ਉੱਚਾ ਹਾਂ ਤੇ ਮੇਰਾ ਅਲੱਗ ਲੰਗਰ ਹੋਵੇ ਤੇ ਜਿਹੜੇ ਦੂਸਰੇ ਨੇ ਗਰੀਬ ਨੇ ਉਹਨਾਂ ਦਾ ਅਲੱਗ ਹੋਵੇ। ਆਮ ਤੌਰ ਤੇ ਇੰਜ ਹੁੰਦਾ। ਅੱਜ ਕੱਲ੍ਹ ਨਾ ਕਈਆਂ ਥਾਵਾਂ ਤੇ ਬਾਬਿਆਂ ਦੇ ਡੇਰਿਆਂ ਤੇ ਹੋਰ ਥਾਵਾਂ ਤੇ ਵੀ ਲੰਗਰ ਲੱਗਦੇ ਤੇ ਉਹਨੂੰ ਕਹਿੰਦੇ VIP ਲੰਗਰ। ਵੀ ਉਹ ਜਿਹੜੇ ਤਕੜੇ ਲੋਕ ਹੁੰਦੇ ਆ, ਉਹ ਦੂਸਰੇ ਗਰੀਬਾਂ ਦੇ ਨਾਲ ਛਕਣਾ ਪਸੰਦ ਨਹੀਂ ਕਰਦੇ। ਸੋ ਮਹਾਰਾਜ ਨੇ ਇਹ ਨਹੀਂ ਵੀ ਜੇ ਕੋਈ ਘਰੋਂ ਰੋਟੀ ਖਾ ਕੇ ਆਵੇ ਤੇ ਦਬਲਕ ਵੀ ਨਹੀਂ, ਤੂੰ ਹੁਣ ਖਾਣਾ ਹੀ ਖਾਣਾ, ਇਸ ਕਰਕੇ ਨਹੀਂ ਆ। ਉਹ ਜਿਹੜੀ ਊਚ ਨੀਚ ਜਿਹੜਾ ਵਿਤਕਰਾ ਸੀ, ਉਹ ਗੁਰੂ ਸਾਹਿਬ ਨੇ ਮਿਟਾਉਣਾ ਕੀਤਾ ਤੇ ਇਹ ਦੇਣ ਦਿੱਤੀ, ਪਹਿਲਾਂ ਪੰਗਤ ਤੇ ਪਾਛੇ ਸੰਗਤ। ਜਿੱਥੇ ਅਕਬਰ ਵਰਗਾ ਵੀ ਆਉਂਦਾ ਏ ਤੇ ਉਹ ਵੀ ਪਹਿਲਾਂ ਪੰਗਤ ਦੇ ਵਿੱਚ ਜਾਂਦਾ ਏ, ਬਲਕਿ ਇੰਨੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਅਕਬਰ ਆਉਂਦਾ। ਕਹਿੰਦੇ ਜਦੋਂ ਆ ਰਿਹਾ ਸੀ ਰਾਹ ਵਿੱਚ ਉਹਦੇ ਜਿਹੜੇ ਪਿਆਦੇ ਸਿਪਾਹੀ ਜਾਂ ਮੁਸਾਹਬ ਸੀ, ਉਹਨਾਂ ਨੇ ਥੱਲੇ ਟਾਟ ਵਿਛਾਇਆ ਰੇਸ਼ਮੀ ਤੇ ਅਕਬਰ ਨੇ ਆਪਣੇ ਹੱਥਾਂ ਦੇ ਨਾਲ ਚੁੱਕ ਕੇ ਪਰੇ ਕਰ ਦਿੱਤਾ। ਅਕਬਰ ਸੁਜਾਨ ਪਗ ਨਹੀਂ ਧਰਾ, ਨਿਜ ਹਾਥ ਉਠਾਏ ਕਿਨਾਰੇ ਕਰਾ। ਵੀ ਕਹਿੰਦਾ ਮੈਂ ਨੰਗੇ ਪੈਰੀਂ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਜਾਣਾ, ਨੰਗੇ ਪੈਰੀਂ। ਤੇ ਅੱਜ ਕੱਲ੍ਹ ਪਤਾ ਕੀ ਹੈ, ਕਿਸੇ ਨੂੰ ਕਹਿ ਦੇਣਾ ਵੀ ਜਰਾਬਾਂ ਲਾਹ ਕੇ ਆ, ਤੇ ਉਹ ਗਿਆਨੀ ਦੇ ਗਲ ਪੈਣ ਤੱਕ ਜਾਂਦਾ ਵੀ ਤੂੰ ਮੈਨੂੰ ਕਿਉਂ ਆਖਿਆ ਨੰਗੇ ਪੈਰੀਂ ਆ। ਉਹ ਸਤਿਕਾਰ ਦੇ ਨਾਲ ਸਤਿਗੁਰੂ ਮਹਾਰਾਜ ਦੇ ਕੋਲ ਆਉਂਦਾ ਏ ਤੇ ਆ ਕੇ ਇੱਕ ਕਨਿੰਗਮ ਅੰਗਰੇਜ਼ ਇਤਿਹਾਸਕਾਰ ਹੋਇਆ, ਉਹਨੇ ਲਿਖਿਆ, ਉਹ ਕਹਿੰਦਾ ਵੀ ਲਗਭਗ 2.5 ਘੰਟੇ ਅਕਬਰ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਬੈਠਾ, ਉਹਨਾਂ ਦੇ ਬਚਨ ਸੁਣਦਾ ਰਿਹਾ ਤੇ ਉਹਨੇ ਅੰਗਰੇਜ਼ੀ ਵਿੱਚ ਲਿਖਿਆ ਸੀਗਾ, "Guru Amar Das found Akbar an attentive listener." Guru Amardas ਮਹਾਰਾਜ ਨੇ ਅਕਬਰ ਦੇ ਵਿੱਚ ਇੱਕ ਸ਼ਾਨਦਾਰ ਸਰੋਤਾ ਵੇਖਿਆ ਵੀ ਕਿੰਨੇ ਧਿਆਨ ਨਾਲ ਗੁਰੂ ਮਹਾਰਾਜ ਦੇ ਬਚਨ ਸੁਣਦਾ ਏ। ਇੱਕ ਰਾਜਾ ਏ ਤੇ ਕਿੱਡੀ ਵੱਡੀ ਉਹਦੇ ਤੇ ਦੇਸ਼ ਦੀ ਜ਼ਿੰਮੇਵਾਰੀ, ਕਿੰਨੇ ਉਹਨੂੰ ਕੰਮ ਆ। ਤੇ ਹੁਣ ਉਹ ਪ੍ਰਿੰਸੀਪਲ ਸਾਹਿਬ ਸਤਬੀਰ ਸਿੰਘ ਜੀ ਕਹਿੰਦੇ ਹੁੰਦੇ ਸੀ ਵੀ ਅੱਜ ਕੱਲ੍ਹ ਤੇ ਅਸੀਂ ਟਾਈਮ ਵੇਖਦੇ ਵੀ ਕਦੋਂ ਆਨੰਦ ਸਾਹਿਬ ਦਾ ਟਾਈਮ ਹੋਵੇ ਤੇ ਗੁਰੂ ਦੀ ਗੱਲ ਨਾ ਸੁਣਨੀ ਪਵੇ ਤੇ ਦੌੜ ਜਾਈਏ, ਵੀ ਸਾਨੂੰ ਅਕਬਰ ਜਿੰਨੇ ਕੰਮ ਥੋੜ੍ਹਾ ਨੇ। ਸੋ ਉੱਥੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਸੱਚ ਦਾ ਉਪਦੇਸ਼ ਦਿੰਦੇ, ਵੱਡੇ ਵੱਡੇ ਰਾਜੇ ਆਉਂਦੇ ਆ। ਇਹਦੇ ਨਾਲ ਹੁਣ ਜੇ ਅਕਬਰ ਜਿਹੜਾ ਹੈ ਨਾ, ਉਹਦੇ 22 ਸੂਬੇ ਸੀ, ਜਿਵੇਂ ਹੁਣ ਸਟੇਟਾਂ ਨੇ ਨਾ ਆਪਣੀਆਂ ਇੰਡੀਆ ਦੀਆਂ, 22 ਸੂਬੇ ਸੀ ਤੇ ਹਰੇਕ ਸੂਬੇ ਦਾ ਜਿਵੇਂ ਅੱਜ ਕੱਲ੍ਹ ਤੇ ਮੁੱਖ ਮੰਤਰੀ ਹੁੰਦਾ ਹੈ, ਉਦੋਂ ਸੂਬਾ ਹੁੰਦਾ ਸੀਗਾ। ਗੁਰੂ ਸਾਹਿਬ ਨੇ ਫਿਰ 22 ਸੂਬਿਆਂ ਦੇ ਵਿੱਚ ਆਪਣੇ ਪ੍ਰਚਾਰਕ ਭੇਜਣੇ ਸ਼ੁਰੂ ਕੀਤੇ, ਜਿਨ੍ਹਾਂ ਨੂੰ ਮੰਜੀਆਂ ਆਖਿਆ ਗਿਆ। ਮੰਜੀ ਦਾ ਮਤਲਬ ਹੁੰਦਾ ਸੀਗਾ ਕਿ ਗੁਰੂ ਘਰ ਵੱਲੋਂ ਥਾਪਿਆ ਨਿਯੁਕਤ ਕੀਤਾ ਪ੍ਰਚਾਰਕ, ਜਿਹਨੂੰ ਅਥਾਰਟੀ ਕਹਿ ਲਓ ਕਿ ਮਿਲੀ ਹੁੰਦੀ ਸੀ ਵੀ ਇਹ ਗੁਰੂ ਸਾਹਿਬ ਵੱਲੋਂ ਥਾਪਿਆ ਹੈ ਤੇ ਇਹ ਗੁਰੂ ਸਾਹਿਬ ਦਾ ਦੱਸਿਆ ਪ੍ਰਚਾਰ ਕਰੇਗਾ ਜਾਂ ਗੁਰੂ ਘਰ ਦੀ ਜੋ ਸੰਗਤਾਂ ਨੇ ਉਗਰਾਹੀ ਦੇਣੀ ਉਹ ਲਵੇਗਾ। ਇੰਜ 22 ਜਿਹੜੇ ਸੀ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਮੰਜੀਆਂ ਥਾਪੀਆਂ। ਜਿੰਨੇ ਵੀ ਸਿੱਖ ਮਹਾਰਾਜ ਦੇ ਕੋਲ ਕਈ ਆਉਂਦੇ ਸੀ, ਸੇਵਾ ਕਰਦੇ, ਗੁਰੂ ਸਾਹਿਬ ਉਹਨਾਂ ਤੇ ਬਖਸ਼ਿਸ਼ਾਂ ਕਰਕੇ ਤੇ ਪ੍ਰਚਾਰ ਲਈ ਭੇਜ ਦਿਆ ਕਰਦੇ ਸਨ। ਫਿਰ 52 ਪੀੜ੍ਹੇ ਥਾਪੇ। 52 ਜਿਹੜੇ ਨੇ ਉਹ ਪੀੜ੍ਹੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਥਾਪਣੇ ਕੀਤੇ। ਐਸੀਆਂ ਬਖਸ਼ਿਸ਼ਾਂ ਜਿਹੜੀਆਂ ਏ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਰਦੇ ਆ। ਜੇ ਕਿਤੇ ਘੁੰਡ ਦੀ ਗੱਲ ਆਉਂਦੀ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਉਹਦੀ ਮਨਾਹੀ ਕਰਦੇ। ਜੇ ਉਹਨਾਂ ਸਮਿਆਂ ਦੇ ਵਿੱਚ ਇੱਕ ਵੱਡੀ ਕੁਰੀਤੀ ਚੱਲਦੀ ਹੁੰਦੀ ਸਤੀ ਪ੍ਰਥਾ ਦੀ, ਜਦੋਂ ਪਤੀ ਮਰ ਜਾਂਦਾ ਹੈ ਤੇ ਇਸਤਰੀ ਨੂੰ ਸੜਨਾ ਪੈਂਦਾ ਸੀ, ਗੁਰੂ ਸਾਹਿਬ ਜੀ ਮਨਾਹੀ ਕਰਦੇ, ਬਲਕਿ ਬਾਣੀ 'ਚ ਕਹਿ ਦਿੰਦੇ। ਜਦੋਂ ਮਹਾਰਾਜ ਜਾਂਦੇ ਆ ਨਾ ਦੁਨੀਆ ਨੂੰ ਤਾਰਨ ਵਾਸਤੇ, ਇੱਕ ਮੈਂ ਇੱਥੇ ਹੋਰ ਬੇਨਤੀ ਕਰਦਾ ਜਾਵਾਂ, ਗੁਰੂ ਸਾਹਿਬ ਜੀ ਨੇ ਆਪਣੀ ਹਯਾਤੀ ਦੇ ਵਿੱਚ ਫਿਰ ਗੰਗਾ, ਹਰਿਦੁਆਰ, ਜਮਨਾ ਤੱਕ ਗਏ ਤੇ ਦੁਨੀਆ ਨੂੰ ਤਾਰਨ ਵਾਸਤੇ ਗਏ। ਕਈਆਂ ਇਤਿਹਾਸਕਾਰਾਂ ਨੇ ਭੁਲੇਖਾ ਪਾਇਆ ਵੀ ਅਕਬਰ ਨੇ ਭੇਜਿਆ ਸੀ, ਜਾਓ ਯਾਤਰਾ ਕਰ ਆਓ ਤੁਸੀਂ, ਹਿੰਦੂ ਲੋਕ ਤੁਹਾਡੇ ਖਿਲਾਫ ਸ਼ਿਕਾਇਤਾਂ ਕਰਦੇ ਤੇ ਉਹ ਠੰਡੇ ਹੋ ਜਾਣਗੇ। ਨਹੀਂ, ਗੁਰੂ ਰਾਮਦਾਸ ਨੇ ਫੈਸਲਾ ਕੀਤਾ ਬਾਣੀ 'ਚ ਵੀ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਗਏ ਸੀ ਨਾ ਲੋਕਾਂ ਨੂੰ ਤਾਰਨ ਵਾਸਤੇ ਤੀਰਥਾਂ ਤੇ, ਇੰਜ ਦੁਨੀਆ ਦਾ ਭਲਾ ਕਰਨ ਵਾਸਤੇ ਗੁਰੂ ਅਮਰਦਾਸ ਮਹਾਰਾਜ ਗਏ।
ਤੀਰਥ ਉਦਮ ਸਤਿਗੁਰੂ ਕੀਆ ਸਭ ਲੋਕ ਉਧਰਨ ਅਰਥਾ, ਲੋਕਾਂ ਦੇ ਉਧਾਰ ਵਾਸਤੇ, ਕਿਉਂਕਿ ਤੀਰਥਾਂ ਤੇ ਦੁਨੀਆ ਇਕੱਠੀ ਹੋਈ ਹੁੰਦੀ ਸੀ, ਮਹਾਰਾਜ ਜਾ ਕੇ ਆਪਣਾ ਉਪਦੇਸ਼ ਦਿੰਦੇ ਸੀ। ਇੰਜ ਜਦੋਂ ਉੱਥੇ ਮਹਾਰਾਜ ਜਾਂਦੇ ਆ, ਉੱਥੇ ਹਰਿਦੁਆਰ ਦੀ ਧਰਤੀ ਤੇ ਫਿਰ ਖਲੋ ਕੇ ਮਹਾਰਾਜ ਨੇ ਕਿਹਾ ਹੈ, ਸਤੀਆਂ ਇਹ ਨਾਖੀਆਂ ਜੋ ਮੜ੍ਹਿਆਂ ਲੱਗ ਜਲਨ, ਭੀ ਸੋ ਸਤੀਆਂ ਜਾਣੀਆਂ ਬਿਰਹੇ ਚੋਟ ਮਰਨ। ਵੀ ਸਤੀਆਂ ਉਹ ਨਹੀਂ ਹੈ ਜਿਹੜੀਆਂ ਪਤੀ ਦੇ ਨਾਲ ਹੀ ਸੜ ਜਾਣ, ਸਗੋਂ ਪਤੀ ਦੀ ਯਾਦ ਨੂੰ ਹਿਰਦੇ ਵਿੱਚ ਵਸਾ ਕੇ ਤੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰਨ। ਇਹ ਜਿਹੜੀ ਪ੍ਰਥਾ ਸੀ, ਇਹਨੂੰ ਅਕਬਰ ਵਰਗੇ ਜ਼ੋਰ ਲਾਉਂਦੇ ਰਹੇ, ਉਹ ਵੀ ਨਾ ਹਟਾ ਸਕੇ। ਬਾਅਦ ਵਿੱਚ ਆ ਕੇ ਅੰਗਰੇਜ਼ਾਂ ਨੇ ਹਟਾਈ ਕਿ ਜਿਉਂਦੇ ਜੀ ਜ਼ਿੰਦਗੀ ਲੈਣ ਦਾ ਕਿਸੇ ਬੰਦੇ ਨੂੰ, ਕਿਸੇ ਨੂੰ ਮਾਰਨ ਦਾ ਕੋਈ ਹੱਕ ਨਹੀਂ, ਪਰਮਾਤਮਾ ਦੇ ਹੱਥ ਜ਼ਿੰਦਗੀ ਹੈ। ਇੰਜ ਗਰੀਬ ਨਵਾਜ ਮਹਾਰਾਜ ਨੇ ਜਿੱਥੇ ਹੋਰ ਐਸੀਆਂ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ ਆਪਣੀ ਜ਼ਿੰਦਗੀ ਦੇ ਵਿੱਚ, ਗੁਰੂ ਸਾਹਿਬ ਨੇ ਸਭ ਤੋਂ ਵੱਡੀ ਦੇਣ ਸਾਨੂੰ ਦਿੱਤੀ ਜਿੱਥੇ ਬਾਉਲੀ ਸਾਹਿਬ ਦੀ, ਜਿਹੜਾ ਅੰਮ੍ਰਿਤਸਰ ਸ਼ਹਿਰ ਆ ਨਾ, ਇਹਦੀ ਨੀਂਹ, ਇਹਦੀ ਨਿਸ਼ਾਨਦੇਹੀ ਗੁਰੂ ਅਮਰਦਾਸ ਮਹਾਰਾਜ ਨੇ ਕਰਵਾਈ ਸੀ। ਅੰਮ੍ਰਿਤਸਰ ਸਾਹਿਬ ਰਾਮਦਾਸਪੁਰ ਸ਼ਹਿਰ ਵਸਾਇਆ ਗੁਰੂ ਰਾਮਦਾਸ ਮਹਾਰਾਜ ਨੇ, ਤੇ ਗੁਰੂ ਅਮਰਦਾਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਹਿ ਦਿੱਤਾ ਸੀ ਭਾਈ ਜੇਠਾ ਗੁਰੂ ਰਾਮਦਾਸ ਜੀ ਨੂੰ ਕਿ ਜਾਓ ਪੁਰਖਾ, ਸਮਾਂ ਬੜਾ ਭਿਆਨਕ ਕਲਯੁਗ ਦਾ ਆ ਰਿਹਾ ਤੇ ਦੁਨੀਆ ਨੂੰ ਤਾਰਨ ਵਾਸਤੇ ਇੱਕ ਤੀਰਥ ਲਾਈਏ, ਜਿੱਥੇ ਸਾਰੀ ਮਨੁੱਖਤਾ, ਸਾਰੇ ਧਰਮਾਂ, ਦੇਸ਼ਾਂ, ਜਾਤਾਂ ਦੇ ਲੋਕ ਆ ਕੇ ਇਕੱਠੇ ਹੋ ਕੇ ਤੇ ਆਪਣਾ ਭਲਾ ਕਰਵਾ ਸਕਣ। ਉੱਥੇ ਹੁਣ ਵੇਖ ਲਓ, ਕਿਸੇ ਨੂੰ ਮਨਾਹੀ ਨਹੀਂ, ਚਾਰ ਦਰਵਾਜ਼ੇ ਰੱਖੇ ਬਾਅਦ ਵਿੱਚ ਪੰਜਵੇਂ ਪਾਤਸ਼ਾਹ ਨੇ। ਉਹਦੀ ਨਿਸ਼ਾਨਦੇਹੀ ਕਰਾਈ ਗੁਰੂ ਅਮਰਦਾਸ ਜੀ ਨੇ। ਬਾਬਾ ਬੁੱਢਾ ਸਾਹਿਬ ਜੀ ਨੂੰ ਭੇਜਿਆ, ਨਾਲ ਭਾਈ ਜੇਠਾ ਜੀ ਨੂੰ ਭੇਜਿਆ, ਸਿੱਖਾਂ ਨੂੰ ਭੇਜਿਆ ਤੇ ਆਪ ਇੱਥੋਂ ਹੀ ਦੱਸ ਦਿੱਤਾ ਸੀ ਵੀ ਫਲਾਨੀ ਜਗ੍ਹਾ ਏ ਤੇ ਫਲਾਨੀ ਜਗ੍ਹਾ ਜਾ ਕੇ ਜਿਹੜਾ ਟੱਕ ਲਾਉਣਾ, ਕਿਉਂਕਿ ਉਹਨਾਂ ਸਮਿਆਂ 'ਚ ਉੱਥੇ ਬੇਰੀਆਂ ਬਹੁਤ ਸੀਗੀਆਂ। ਇਹ ਅੰਮ੍ਰਿਤਸਰ ਦੀ ਦੇਣ ਦਾ ਇਹ ਮਹਾਨ ਕਾਰਜ ਸ਼ੁਰੂ ਮੁੱਢ ਦਾ ਇਹ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੰਨ੍ਹਣਾ ਕੀਤਾ ਹੈ। ਹੁਣ ਵੇਖੋ, ਕਈ ਵਾਰ ਜਦੋਂ ਕੋਈ ਧਰਮ ਦਾ ਪ੍ਰਚਾਰ ਹੁੰਦਾ ਹੈ ਜਾਂ ਕੋਈ ਚੰਗਾ ਧਰਮ ਵਿਕਸਿਤ ਹੁੰਦਾ ਹੈ ਤੇ ਕੁਝ ਲੋਕ ਵਿਰੋਧਤਾ ਵੀ ਕਰਦੇ। ਜਦੋਂ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਨੁੱਖਤਾ ਨੂੰ ਤਾਰਦੇ ਸੀ, ਬੜੇ ਵਿਰੋਧੀ, ਬੜੇ ਈਰਖਾਲੂ ਲੋਕ ਹੋਰ ਵੀ ਕਈ ਉੱਠੇ, ਉਹਨਾਂ ਨੇ ਬੜੇ ਝਗੜੇ ਵੀ ਉਠਾਏ, ਪਰ ਸਤਿਗੁਰੂ ਡੋਲੇ ਨਹੀਂ। ਇੱਕ ਬਚਨ ਆਖਿਆ ਏ ਬਾਬਾ ਸੱਤਾ ਬਲਵੰਡ ਨੇ ਬਾਣੀ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਦੇ ਪ੍ਰਤੀ, ਝੱਖੜ ਵਾਉ ਨਾ ਡੋਲਈ ਪਰਬਤ ਮੇਰਾਣ। ਜਿਵੇਂ ਸੁਮੇਰ ਪਰਬਤ ਕਿਸੇ ਤੂਫਾਨ ਦੇ ਨਾਲ ਵੀ ਹਿੱਲਦਾ ਨਹੀਂ, ਇਸੇ ਤਰ੍ਹਾਂ ਦੁਸ਼ਮਣਾਂ ਵਿਰੋਧੀਆਂ ਦੇ ਹਮਲਿਆਂ ਤੋਂ ਵੀ ਗੁਰੂ ਅਮਰਦਾਸ ਮਹਾਰਾਜ ਡਰੇ ਨਹੀਂ। ਉਹਨਾਂ ਸਮਿਆਂ 'ਚ ਨਾ ਮੁਸਲਮਾਨਾਂ ਵਾਂਗੂ ਹੀ ਇੱਕ ਫਿਰਕਾ ਸੀ ਸਰਵਰੀਆਂ ਦਾ, ਸ਼ੇਖਾਂ ਦਾ। ਉਹ ਕੀ ਕਰਦੇ, ਜਿਹੜੀ ਗੁਰੂ ਘਰ ਸੰਗਤ ਆਉਂਦੀ ਸੀਗੀ, ਉਹਨੂੰ ਤੰਗ ਕਰਿਆ ਕਰਦੇ ਸੀ। ਸੰਖੇਪ 'ਚ ਬੇਨਤੀ, ਜਿਨ੍ਹਾਂ ਜਲ ਲੈਣ ਆਉਣਾ ਬਾਉਲੀ ਤੋਂ, ਤਾਂ ਉਹਨਾਂ ਦੇ ਘੜੇ ਤੋੜਨੇ, ਮਸ਼ਕਾਂ ਪਾੜ ਦੇਣੀਆਂ, ਗਾਗਰਾਂ ਭੰਨਣੀਆਂ। ਮਹਾਰਾਜ ਨੇ ਕਿਹਾ ਕੋਈ ਗੱਲ ਨਹੀਂ, ਆਪੇ ਪਰਮਾਤਮਾ ਵੇਖੇਗਾ। ਉਹ ਗੱਲ ਹੋਈ, ਸੰਨਿਆਸੀਆਂ ਦੇ ਇੱਕ ਸ਼ਸਤਰਧਾਰੀ ਟੋਲਾ ਸੀਗਾ, ਖੋਜੇ ਉਹਨਾਂ ਨਾਲ ਲੜ ਪਏ ਤੇ ਕਾਫੀ ਕੱਟ ਵੱਢ ਹੋਈ, ਖੋਜਿਆਂ ਦਾ ਨੁਕਸਾਨ ਹੋਇਆ।
ਜਦੋਂ ਫਿਰ ਵੀ ਵਿਰੋਧੀ ਨਾ ਟਲੇ, ਉਹਨਾਂ ਨੇ ਕੀ ਕੀਤਾ, ਹੁਣ ਕਈਆਂ ਨੇ ਸ਼ਿਕਾਇਤ ਕੀਤੀ ਜਾ ਕੇ ਲਾਹੌਰ ਦੀ ਧਰਤੀ ਤੇ। ਸ਼ਿਕਾਇਤ ਇਹ ਕੀਤੀ ਵੀ ਸਾਡੇ ਵੱਡੇ ਦੀ ਜਗ੍ਹਾ ਸੀਗੀ ਤੇ ਉਹ ਗੁਰੂ ਅਮਰਦਾਸ ਮਹਾਰਾਜ ਨੇ ਮੱਲ ਲਈ। ਉੱਥੋਂ ਇੱਕ ਨਵਾਬ ਆਇਆ, ਨਵਾਬ ਨੇ ਆ ਕੇ ਸਾਰੀ ਜਿਹੜੀ ਸੀ ਪੜਤਾਲ, ਇਨਕੁਆਇਰੀ ਕੀਤੀ ਤੇ ਫੈਸਲਾ ਗੁਰੂ ਅਮਰਦਾਸ ਮਹਾਰਾਜ ਦੇ ਹੱਕ ਵਿੱਚ ਗਿਆ। ਇਹ ਤੇ ਦੁਨੀਆ ਨੂੰ ਤਾਰਨ ਵਾਲੇ ਆ, ਗੁਰੂ ਅਮਰਦਾਸ ਮਹਾਰਾਜ ਤੇ ਕਿਸੇ ਦਾ 1 ਰੁਪਈਆ ਵੀ ਨਹੀਂ ਰੱਖਦੇ। ਸਭ ਤੋਂ ਵੱਡੀ ਜਿਹੜੀ ਏ, ਆਪਾਂ ਵੇਖੀਏ, ਝਾਤ ਮਾਰੀਏ, ਗੁਰੂ ਅਮਰਦਾਸ ਨੇ ਕੈਸੀ ਦਾਤ ਦਿੱਤੀ ਏ। ਔਰ ਇਤਿਹਾਸ ਗਵਾਹ ਏ, ਉਹ ਕਹਿੰਦੇ ਇਹ ਐਸਾ ਘਰ ਹੈ ਜਿੱਥੇ ਜੋ ਦਿਨੇ ਚੜ੍ਹਦਾ ਏ, ਉਹ ਸਾਰਾ ਸ਼ਾਮਾਂ ਤੱਕ ਵਰਤਾ ਕੇ ਤੇ ਭਾਂਡੇ ਸਾਫ਼ ਕਰਕੇ ਰੱਖ ਦਿੱਤੇ ਜਾਂਦੇ, ਅਗਲੇ ਦਿਨ ਵਾਸਤੇ ਜੋੜ ਕੇ ਨਹੀਂ ਕੁਛ ਰੱਖਿਆ ਜਾਂਦਾ। ਤੇ ਹੁੰਦਾ ਵੀ ਇੰਜ ਹੀ ਸੀ, ਆਪ ਜੀ ਨੂੰ ਪਤਾ ਹੈ। ਹੁਣ ਜਦੋਂ ਉਹ ਵੀ ਉਹਨਾਂ ਦੀ ਸ਼ਿਕਾਇਤ ਜਿਹੜੀ ਸੀ ਵਿਅਰਥ ਗਈ, ਫਿਰ ਉਹਨਾਂ ਨੇ ਪੁਕਾਰ ਲਿਖ ਕੇ ਇੱਕ ਭੇਜੀ ਕਿ ਇਹਨਾਂ ਨੇ ਜੀ ਵੇਦਾਂ ਸ਼ਾਸਤਰਾਂ ਦੀ ਵਿੱਦਿਆ ਪਾਠ ਛੱਡ ਦਿੱਤੇ ਆ ਤੇ ਬਾਣੀ ਜਿਹੜੀ ਆ ਉਹ ਸ਼ਬਦ ਉਹ ਉਚਾਰਨ ਕਰਦੇ, ਉਹ ਪੜ੍ਹਦੇ। ਫਿਰ ਇੱਥੇ ਊਚ ਨੀਚ ਦਾ ਵਿਤਕਰਾ ਛੱਡ ਦਿੱਤਾ ਹੈ। ਗੁਰੂ ਅਮਰਦਾਸ ਸਾਰਿਆਂ ਨੂੰ ਲੰਗਰ ਇੱਕ ਥਾਂ ਛਕਾਈ ਜਾਂਦਾ ਹੈ ਤੇ ਸਾਡੇ ਧਰਮ ਤੇ ਸੱਟ ਵੱਜੀ ਹੈ। ਅਕਬਰ ਨੇ ਆਖਿਆ ਕਿ ਆਹ ਸ਼ਿਕਾਇਤ ਆਈ ਹੈ ਤੇ ਆ ਕੇ ਤੁਸੀਂ ਇੱਥੇ ਪੇਸ਼ ਹੋ ਜਾਂ ਜਵਾਬ ਦਿਓ, ਕੋਈ ਬੰਦਾ ਭੇਜੋ। ਗੁਰੂ ਅਮਰਦਾਸ ਮਹਾਰਾਜ ਨੇ ਫਿਰ ਉਦੋਂ ਭਾਈ ਜੇਠਾ ਗੁਰੂ ਰਾਮਦਾਸ ਜੀ ਨੂੰ ਭੇਜਿਆ ਸੀਗਾ ਬਈ ਜਾਣਾ ਹੈ ਤੇ ਸੱਚੋ ਸੱਚ ਉੱਤਰ ਦੇਣੇ ਆ। ਜਦੋਂ ਭਾਈ ਜੇਠਾ ਜੀ ਫਿਰ ਗਏ, ਲਾਹੌਰ ਦਰਬਾਰ ਲੱਗਾ ਅਕਬਰ ਦਾ, ਉੱਥੇ ਪੰਡਤ ਵੀ ਆਏ ਸੀ, ਹੋਰ ਵੀ ਲੋਕ ਆਏ ਹੋਏ ਪਹੁੰਚੇ ਸਨ। ਭਾਈ ਜੇਠਾ ਜੀ ਨੇ ਫਿਰ ਉੱਤਰ ਦਿੱਤੇ। ਉਹ ਕਹਿੰਦੇ ਵੀ ਇਹ ਤੇ ਤਿੰਨ ਜਗ੍ਹਾ ਮੰਨਦੇ ਨੇ, ਬ੍ਰਹਮਾ, ਵਿਸ਼ਨੂੰ, ਮਹੇਸ਼, ਪਰ ਸਾਡਾ ਗੁਰੂ ਇੱਕ ਓੰਕਾਰ ਦੀ ਗੱਲ ਕਰਦਾ ਹੈ, ਅਸੀਂ ਇੱਕ ਪਰਮੇਸ਼ਰ ਦੀ ਗੱਲ ਕਰਦੇ ਹਾਂ। ਬਾਕੀ ਜੇ ਕਹਿੰਦੇ ਸੰਸਕ੍ਰਿਤ ਬਾਣੀ ਦੇ ਧਾਰਮਿਕ ਗ੍ਰੰਥ ਹੀ ਇਹ ਸਾਰੇ ਪੜ੍ਹਨ ਤੇ ਨਹੀਂ, ਜਿਹੜੀ ਸਾਡੇ ਗੁਰੂ ਨੇ ਬਾਣੀ ਦਿੱਤੀ ਆ ਉਹ ਸਖੈਨ ਆ ਤੇ ਉਹ ਸਾਰਿਆਂ ਦੀ ਸਾਂਝੀ ਆ। ਜਿਹੜੇ ਵੇਦ ਧਾਰਮਿਕ ਗ੍ਰੰਥ ਉਹ ਤੇ ਇਕੱਲੇ ਸੰਸਕ੍ਰਿਤ ਪੜ੍ਹੇ ਹੋਏ ਲੋਕ ਹੀ ਪੜ੍ਹ ਸਕਦੇ। ਹਰੇਕ ਤਰ੍ਹਾਂ ਜਿਹੜਾ ਫਿਰ ਕਹਿੰਦੇ ਜਿਹੜਾ ਲੰਗਰ ਹੈ ਉਹ ਸਾਰਿਆਂ ਦਾ ਸਾਂਝਾ ਹੈ। ਜੋ ਵੀ ਗੱਲਾਂ ਸੀਗੀਆਂ, ਸ਼ਿਕਾਇਤਾਂ ਸੀ, ਉਹਨਾਂ ਦੇ ਢੁਕਵੇਂ ਉੱਤਰ ਭਾਈ ਜੇਠਾ ਜੀ ਨੇ ਦਿੱਤੇ ਤੇ ਅਕਬਰ ਨੇ ਬੜੇ ਮਾਣ ਸਨਮਾਨ ਦੇ ਨਾਲ ਭਾਈ ਜੇਠਾ ਜੀ ਨੂੰ ਤੋਰਿਆ। ਜਿਹੜੇ ਗੁਰੂ ਅਮਰਦਾਸ ਮਹਾਰਾਜ ਜੀ ਵੱਲੋਂ ਗਏ ਸੀ ਤੇ ਜਿਹੜੇ ਵਿਰੋਧੀ ਸੀਗੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਇੱਥੇ ਵੀ ਬਸ ਨਹੀਂ ਕੀਤਾ ਵਿਰੋਧੀਆਂ ਨੇ। ਉਹਨਾਂ ਨੇ ਫਿਰ ਗੋਂਦੇ ਖੱਤਰੀ ਦੇ ਪੁੱਤਰਾਂ ਨੂੰ ਚੁੱਕਿਆ, ਜਿਹੜੇ ਗੋਂਦੇ ਨੇ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਲਈ ਸੀ ਨਾ, ਤੇ ਜਿਹਦੇ ਨਾਮ ਤੇ ਮਹਾਰਾਜ ਨਗਰ ਵਸਾਇਆ ਸੀ, ਉਹਦੇ ਪੁੱਤਰਾਂ ਨੂੰ ਚੁੱਕਿਆ ਵੀ ਇਉਂ ਕਰੋ, ਤੁਸੀਂ ਦਿੱਲੀ ਸ਼ਿਕਾਇਤ ਕਰੋ ਹੁਣ ਜਾ ਕੇ। ਫਿਰ ਉਹਨਾਂ ਦਿੱਲੀ ਤੱਕ ਪਹੁੰਚ ਕੀਤੀ, ਉੱਥੇ ਜੋ ਬਾਣੀ ਵਿੱਚ ਵੀ ਲਿਖਿਆ, ਉੱਥੇ ਉਹਨਾਂ ਨੇ ਪਹੁੰਚ ਕੀਤੀ ਵੀ ਇਹ ਜਿਹੜੀ ਗੁਰੂ ਅਮਰਦਾਸ ਦੇ ਕੋਲ ਧਰਤੀ ਹੈ, ਇਹ ਸਾਡੇ ਪਿਤਾ ਦੀ ਹੈ ਤੇ ਸਾਨੂੰ ਦਿੱਤੀ ਜਾਵੇ। ਗੱਲ ਕੀ ਸਾਧ ਸੰਗਤ, ਅੱਜ ਵੀ ਉਹ ਲੜਾਈਆਂ ਨਹੀਂ ਮੁੱਕੀਆਂ।
ਮੈਂ ਸਾਖੀ ਕਹਿ ਕੇ ਤੇ ਬਾਅਦ ਵਿੱਚ ਇਹਦਾ ਜਿਹੜਾ ਹੈ ਨਾ ਨਤੀਜਾ ਜੋ ਨਿਕਲਦਾ, ਜੋ ਸਿੱਖਿਆ ਹੈ, ਉਹਦੇ ਵੱਲ ਆਉਨੇ, ਤੁਸੀਂ ਸਮਝ ਹੀ ਗਏ ਹੋਣੇ। ਉਹਨਾਂ ਗੋਂਦੇ ਦੇ ਪੁੱਤਰਾਂ ਨੇ ਵੇਖਿਆ ਵੀ ਇੱਥੇ ਮੱਥੇ ਟੇਕਦੇ ਆ ਹੁਣ, ਗੋਇੰਦਵਾਲ ਸਾਹਿਬ ਆਵਾਜਾਈ ਬੜੀ ਹੋ ਗਈ ਆ ਤੇ ਧਨ ਬੜਾ ਆਉਂਦਾ ਏ, ਤੇ ਵਿਰੋਧੀਆਂ ਨੇ ਵੀ ਚੁੱਕਿਆ ਬਈ ਆਪਾਂ ਗੁਰੂ ਅਮਰਦਾਸ ਦੇ ਕੋਲੋਂ ਸ੍ਰੀ ਗੋਇੰਦਵਾਲ ਸਾਹਿਬ ਲੈ ਲਈਏ ਤੇ ਪੈਸਾ ਬਹੁਤ ਆਇਆ ਕਰੇਗਾ। ਪਹਿਲਾਂ ਉਹਨਾਂ ਇਹ ਵੀ ਰੱਖੀ ਸੀ ਪੇਸ਼ਕਸ਼ ਕਿ ਮਹਾਰਾਜ ਸਾਨੂੰ ਇਹਦੇ ਵਿੱਚੋਂ ਹਿੱਸਾ ਦੇ ਦਿਆ ਕਰੋ ਕੁਝ। ਤੇ ਗੁਰੂ ਸਾਹਿਬ ਕਹਿੰਦੇ ਵੀ ਹਿੱਸਾ ਕਾਹਦਾ, ਇਹ ਸੰਗਤ ਦਾ ਪੈਸਾ ਹੈ ਤੇ ਲੋਕਾਂ ਦੇ ਭਲੇ ਵਾਸਤੇ ਲਾਉਨੇ ਅਸੀਂ, ਕੋਈ ਆਪਦੇ ਵਾਸਤੇ ਥੋੜਾ ਜੋੜ ਕੇ ਰੱਖੀ ਜਾਂਦੇ। ਉਹਨਾਂ ਨੇ ਜਦੋਂ ਸ਼ਿਕਾਇਤ ਕੀਤੀ ਦਿੱਲੀ, ਤੇ ਦਿੱਲੀ ਫਿਰ ਜਦੋਂ ਪੇਸ਼ ਹੋਏ, ਇੱਕ ਨੀਲਾ ਕਾਲਾ ਗੰਦਾ ਚੋਲਾ ਹੁੰਦਾ ਸੀ, ਜੂਆਂ ਉਹਦੇ 'ਚ ਪਈਆਂ ਹੁੰਦੀਆਂ ਸੀ। ਜਿਹੜੇ ਬੰਦੇ ਨੇ ਪੇਸ਼ ਹੋਣਾ ਹੁੰਦਾ ਸੀ ਰਾਜੇ ਦੇ, ਮਹਾਰਾਜ ਦੇ, ਉਹ ਗਲ 'ਚ ਪਾ ਕੇ ਤੇ ਪੇਸ਼ ਹੁੰਦਾ ਹੁੰਦਾ ਸੀ। ਤੇ ਉਹ ਕਈ ਲੋਕ ਉਹ ਪਾਉਂਦੇ ਸੀਗੇ ਉਹ ਗਲ ਵਿੱਚ ਉਹ ਜਿਹੜਾ ਚੋਲਾ ਕੋਟ ਜਿਹਾ, ਤੇ ਉਹ ਗੰਦਾ ਮੰਦਾ ਹੋ ਜਾਂਦਾ ਸੀਗਾ। ਉਹ ਹੁਣ ਜਿਹੜਾ ਉੱਥੇ ਕਾਲਾ ਕੋਟ ਸੀ ਨਾ ਨੀਲਾ, ਉਹ ਪਾ ਕੇ ਗੋਂਦੇ ਦਾ ਲੜਕਾ ਤੇ ਨਾਲ ਉਹ ਸਾਥੀ, ਉਹ ਉੱਥੇ ਪੇਸ਼ ਹੋਏ ਅਕਬਰ ਦੇ। ਇਹਨੂੰ ਮਹਾਰਾਜ ਬਾਣੀ 'ਚ ਲਿਖਦੇ ਚੌਥੇ ਪਾਤਸ਼ਾਹ, ਨੀਲਾ ਕਾਲਾ ਖਿਦੋਲੜਾ ਤਿੰਨ ਬੇਮੁਖੈ ਬੇਮੁਖੇ ਨੂੰ ਪਾਇਆ। ਹੁਣ ਹੈ ਤੇ ਦੋਵੇਂ ਬੇਮੁਖ ਸੀਗੇ। ਜਦੋਂ ਉੱਥੇ ਪੇਸ਼ ਹੋਏ, ਉੱਥੇ ਜਿਹੜੀ ਜਦੋਂ ਸੁਣਵਾਈ ਹੋਣ ਲੱਗੀ ਤੇ ਅਕਬਰ ਨੂੰ ਪਤਾ ਸੀਗਾ ਵੀ ਗੁਰੂ ਨਾਨਕ ਦਾ ਘਰ ਤੇ ਨਿਰਵੈਰ ਆ, ਉਹ ਗੁਰੂ ਅਮਰਦਾਸ ਮਹਾਰਾਜ ਦੇ ਆਪ ਵੇਖ ਗਿਆ ਸਭ ਕੁਝ। ਤੇ ਬਾਕੀ ਦੇ ਅਕਬਰ ਦੇ ਮੰਤਰੀਆਂ ਵੀ ਆਖਿਆ ਵੀ ਇਹ ਤੇ ਸਿਰਫ ਜਾਇਦਾਦ ਦੇ ਧਨ ਦੇ ਭੁੱਖੇ ਆ ਜਿਹੜੇ ਸ਼ਿਕਾਇਤਾਂ ਕਰਨ ਆਏ। ਇਹਨਾਂ ਦਾ ਪਿਤਾ ਤੇ ਆਪ ਸ੍ਰੀ ਗੋਇੰਦਵਾਲ ਸਾਹਿਬ ਦੀ ਜਿੰਨੀ ਧਰਤੀ ਉਹ ਦੇ ਗਿਆ ਇਹਨਾਂ ਦੇ ਗੁਰੂ ਅਮਰਦਾਸ ਜੀ ਨੂੰ, ਤੇ ਉਹ ਤੇ ਲੋਕਾਂ ਦਾ ਭਲਾ ਕਰ ਰਹੇ ਆ ਤੇ ਲੋਕਾਂ ਨੂੰ ਹੀ ਉਹਨਾਂ ਨੇ ਘਰ ਵਸਾ ਕੇ ਦਿੱਤੇ ਆ, ਉਹ ਕਿਤੇ ਆਪ ਦੇ ਲਈ ਥੋੜਾ ਜੋੜਦੇ। ਉੱਥੋਂ ਧੱਕੇ ਮਾਰ ਕੇ ਜਿਹੜੇ ਸ਼ਿਕਾਇਤਾਂ ਵਾਲੇ ਸੀ ਉਹਨਾਂ ਨੂੰ ਕੱਢਿਆ ਗਿਆ, ਧੱਕੇ ਮਾਰ ਕੇ ਉੱਥੋਂ ਦਿੱਲੀਓਂ ਕੱਢਿਆ ਗਿਆ। ਬੇਇੱਜ਼ਤ ਹੋ ਕੇ ਉਹ ਆਏ। ਵਿਰੋਧੀਆਂ ਨੇ ਬੜੀਆਂ ਚਾਲਾਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਖਿਲਾਫ ਚੱਲੀਆਂ ਵੀ ਇਹਨਾਂ ਦਾ ਪ੍ਰਚਾਰ ਬੰਦ ਕਰਾ ਦਈਏ, ਇਹਨਾਂ ਦੀ ਬਾਣੀ ਬੰਦ ਕਰਾ ਦਈਏ, ਇੱਥੋਂ ਤੱਕ ਵੀ ਜਿੱਥੇ ਰਹਿੰਦੇ ਉਹ ਜਗ੍ਹਾ ਲੈ ਲਈਏ। ਤੇ ਪਵਾੜਾ ਮਾਇਆ ਦਾ, ਤੇ ਦੂਸਰਾ ਕਿਸੇ ਦੇ ਧਰਮ ਨੂੰ ਅੱਗੇ ਨਹੀਂ ਵੱਧਦੇ ਵੇਖਣਾ। ਹੁਣ ਪਰ ਇਹੋ ਜਿਹੀਆਂ ਮੁਸ਼ਕਲਾਂ ਦੇ ਵਿੱਚ ਸਤਿਗੁਰੂ ਡੋਲੇ ਨਹੀਂ, ਪਰਬਤ ਮੇਰਾਣ, ਇਹ ਬਚਨ ਕੀਤੇ ਬਾਬੇ ਸੱਤੇ ਬਲਵੰਡ ਨੇ। ਤੇ ਅੱਜ ਕੀ ਹੁੰਦਾ ਹੈ? ਹੁਣ ਸਾਡੇ ਕਾਹਦੇ ਲਈ ਇੱਥੇ ਦੇਸ਼ ਵਿੱਚ ਧਰਮ ਸਥਾਨਾਂ ਦੇ ਝਗੜੇ? ਸਾਡੇ ਹੀ ਵੇਖ ਲਓ, ਇੱਥੇ ਪੰਜਾਬ ਵਾਲੇ ਗੁਰਦੁਆਰਿਆਂ ਦੇ ਅੱਡ, ਹਰਿਆਣੇ ਦੇ ਅੱਡ, ਦਿੱਲੀ ਦੇ ਅੱਡ, ਆਓ ਇੰਡੀਆ ਦੇ ਦੂਸਰੇ ਪਾਸੇ ਤੱਕ ਚਲੇ ਜਾਓ ਤੇ ਝਗੜਾ ਇਹੋ ਹੀ ਹੈ ਵੀ ਅਸੀਂ ਲੈ ਲਈਏ ਕਬਜ਼ਾ। ਤੇ ਜਾਓ, ਇੱਕ ਗੱਲ ਜੇ ਸਾਧ ਸੰਗਤ, ਜੇ ਕਿਤੇ ਗੁਰਦੁਆਰਿਆਂ ਦੇ ਵਿੱਚ ਲੱਖਾਂ ਕਰੋੜਾਂ ਧਨ ਚੜ੍ਹਨਾ ਬੰਦ ਹੋ ਜੇ ਨਾ, ਅੱਜ ਇਹਨਾਂ ਗੋਲਕਾਂ ਦੇ ਵਿੱਚ ਪੈਸਾ ਪੈਣਾ ਬੰਦ ਹੋ ਜੇ, ਤੇ ਕਿਸੇ ਨੇ ਵੀ ਗੁਰਦੁਆਰਿਆਂ ਦਾ ਕਬਜ਼ਾ ਲੈਣ ਦੀ ਖਾਤਰ ਫਿਰ ਲੜਨਾ ਨਹੀਂ, ਭਾਵੇਂ ਉਹ ਦਿੱਲੀ ਦੇ, ਭਾਵੇਂ ਹਰਿਆਣੇ ਦੇ, ਭਾਵੇਂ ਉਹ ਹਜ਼ੂਰ ਸਾਹਿਬ ਤੱਕ ਕੋਈ ਵੀ।
ਪਰ ਇੱਕ ਗੱਲ ਗੁਰੂ ਅਮਰਦਾਸ ਮਹਾਰਾਜ ਸਮਝਾ ਗਏ ਵੀ ਜਿਹੜਾ ਤੇ ਸੱਚੇ ਦਿਲ ਨਾਲ ਸੇਵਾ ਕਰੇਗਾ, ਉਹਦਾ ਵਾਲ ਵੀ ਵਿੰਗਾ ਨਹੀਂ ਹੋਣਾ। ਪਰ ਜੇ ਕੋਈ ਵਿਰੋਧੀ ਆਖੇਗਾ ਬਈ ਮੈਂ ਸਿਰਫ ਆਪਣੀ ਖੱਟੀ ਕਮਾਈ ਵਾਸਤੇ ਹੀ ਇਹਨਾਂ ਘਰਾਂ ਤੇ ਕਬਜ਼ਾ ਕਰ ਲਵਾਂਗਾ, ਤੇ ਫਿਰ ਉਹਨੂੰ ਨਿਰਾਦਰੀ ਜਿਹੜੀ ਹੈ ਝੱਲਣੀ ਪਏਗੀ। ਐਸੀਆਂ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਏ, ਬਾਣੀ ਦੀ ਸਾਨੂੰ ਦੇਣ ਦਿੱਤੀ ਹੈ। ਮਹਾਰਾਜ ਦੀ ਬਾਣੀ ਜੋ ਆਨੰਦ ਸਾਹਿਬ ਹੈ, ਉਹ ਰੋਜ਼ ਹੀ ਅਨੇਕਾਂ ਹੀ ਸਭ ਸਿੱਖ ਜਗਤ ਵਿੱਚ, ਘਰ ਘਰ ਵਿੱਚ ਹਰੇਕ ਖੁਸ਼ੀ ਗਮੀ ਦੇ ਪ੍ਰੋਗਰਾਮ ਤੇ ਪੜ੍ਹੀ ਜਾਂਦੀ ਹੈ। ਤੇ ਰੋਜ਼ ਹੀ ਸਿੱਖ ਜਿਹੜੇ ਆ ਉਹਨੂੰ ਨਿਤਨੇਮ ਦੇ ਵਿੱਚ ਪੜ੍ਹਦੇ ਤੇ ਮਹਾਰਾਜ ਦੇ ਘਰ ਫਿਰ ਵਿਤਕਰਾ ਕੋਈ ਨਹੀਂ। ਜਿਹੜੀਆਂ ਮਹਾਰਾਜ ਨੇ ਮੰਜੀਆਂ ਥਾਪੀਆਂ ਨਾ ਪ੍ਰਚਾਰ ਵਾਸਤੇ, ਇੱਕ ਅਬਦੁੱਲਾ ਫੌਜਦਾਰ ਸੀ ਮੁਸਲਮਾਨ, ਉਹਨੇ ਜਦੋਂ ਭਾਈ ਪਾਰੋ ਜੁਲਕੇ ਦੀ ਸ਼ਰਧਾ ਵੇਖੀ ਵੀ ਇਹ ਦਰਿਆ ਚੜ੍ਹਿਆ ਵੀ ਨਹੀਂ ਵੇਖਦਾ, ਇਹ ਰੋਜ਼ ਗੁਰੂ ਅਮਰਦਾਸ ਦੇ ਦਰ ਤੇ ਆਉਂਦਾ, ਤੇ ਉਹ ਵੀ ਮਹਾਰਾਜ ਦੇ ਕੋਲ ਜਾਂਦਾ। ਉਹ ਫੌਜ ਲੈ ਕੇ ਲਾਹੌਰੋਂ ਦਿੱਲੀ ਚੱਲਿਆ ਹੁੰਦਾ ਤੇ ਦਰਿਆ ਚੜ੍ਹਿਆ ਹੁੰਦਾ ਬਿਆਸ ਤੇ, ਉਹ ਠਹਿਰ ਜਾਂਦਾ ਵੀ ਫੌਜ ਫਿਰ ਲੰਘਾਵਾਂਗੇ ਜਦੋਂ ਦਰਿਆ ਲਹਿ ਜੂ। ਪਰ ਜਦੋਂ ਸਿੱਖ ਵੱਲ ਵੇਖਦਾ ਵੀ ਇਹ ਦਰਿਆ ਦੀ ਪਰਵਾਹ ਨਹੀਂ ਕਰਦਾ, ਇਹ ਰੋਜ਼ ਹੀ ਆਉਂਦਾ ਹੈ ਗੁਰੂ ਦੇ ਦਰ ਤੇ, ਉਹ ਫਿਰ ਪੁੱਛਦਾ ਵੀ ਤੂੰ ਕਾਹਦੇ ਲਈ ਜਾਂਦਾ? ਭਾਈ ਪਾਰੋ ਜੁਲਕਾ ਦੱਸਦੇ ਗੁਰੂ ਅਮਰਦਾਸ ਦੀ ਮਹਿਮਾ। ਉਹ ਅਬਦੁੱਲਾ ਜਾਂਦਾ ਫਿਰ ਗੁਰੂ ਅਮਰਦਾਸ ਦੇ ਕੋਲ ਤੇ ਉੱਥੋਂ ਦਾ ਹੀ ਹੋ ਕੇ ਰਹਿ ਜਾਂਦਾ। ਉਹਦਾ ਨਾਂ ਇਤਿਹਾਸ ਵਿੱਚ ਫਿਰ ਮਹਾਰਾਜ ਦੇ ਅੱਲਾ ਯਾਰ ਲਿਖਿਆ। ਉਹਨੂੰ ਮਹਾਰਾਜ ਮੰਜੀ ਬਖਸ਼ਦੇ ਆ, ਉਹਨੂੰ ਪ੍ਰਚਾਰਕ ਬਣਾ ਕੇ ਨਾ, ਸਿੱਖੀ ਬਖਸ਼ ਕੇ ਉਹਨੂੰ ਮੰਜੀ ਬਖਸ਼ਦੇ, ਉਹ ਵੀ ਪ੍ਰਚਾਰ ਕਰਦਾ ਤੇ ਆਪਦੇ ਬੇਟੇ ਨੂੰ ਕਹਿੰਦਾ ਵੀ ਹੁਣ ਤੂੰ ਆਹ ਜਿਹੜੀ ਫੌਜ ਹੈ ਸਾਰੀ ਲੈ ਜਾ ਦਿੱਲੀ, ਜਾ ਤੂੰ ਨੌਕਰੀ ਕਰ ਹੁਣ ਰਾਜੇ ਦੀ। ਤੇ ਜੇ ਕਿਤੇ ਪੰਡਤ ਬੇਣੀ ਆਉਂਦਾ, ਪੰਡਤ ਦੁਰਗਾ ਆਉਂਦਾ, ਜਿਹੜੇ ਹਿੰਦੂ ਧਰਮ ਨਾਲ ਸੰਬੰਧਿਤ ਹੁੰਦੇ ਆ, ਬੜੇ ਵੇਦ ਗ੍ਰੰਥ ਜਾਣਦੇ ਹੁੰਦੇ, ਮਹਾਰਾਜ ਦੇ ਕੋਲੋਂ ਆਉਂਦੇ, ਚਰਚਾ ਕਰਦੇ ਆ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਸਿੱਖੀ ਦੀ, ਧਰਮ ਦੀ, ਬਾਣੀ ਦੀ ਸਿੱਖਿਆ ਦਿੰਦੇ ਆ ਤੇ ਉਹਨਾਂ ਨੂੰ ਵੀ ਮੰਜੀ ਬਖਸ਼ਦੇ ਮਹਾਰਾਜ ਵੀ ਜਾਓ ਸਿੱਖੀ ਦਾ ਪ੍ਰਚਾਰ ਕਰੋ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਰਹਿਮਤਾਂ ਕਰਦੇ ਆ। ਜੇ ਕਿਤੇ ਕੋਈ ਪ੍ਰੇਮੇ ਕੋਹੜੀ ਵਰਗਾ ਦੁਖੀ ਆਉਂਦਾ ਜਾਂ ਕਿਤੇ ਕੋਈ ਬੀਬੀ ਜਿਹੜੀ ਏ ਉਹ ਆਪਣੇ ਪੁੱਤ ਕਰਕੇ ਰੋਂਦੀ ਵੀ ਮੇਰਾ ਪੁੱਤਰ ਮੋਇਆ ਏ, ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਐਸੀ ਬਖਸ਼ਿਸ਼ ਕਰਦੇ ਆ, ਗੁਰ ਅਮਰਦਾਸ ਜਿਨ ਸੇਵਿਆ ਤਿਨ ਦੁੱਖ ਦਰਿੱਦਰ ਪਰਹਰ ਪਰੈ। ਜਿਨ੍ਹਾਂ ਨੇ ਗੁਰੂ ਅਮਰਦਾਸ ਨੂੰ ਚੇਤੇ ਕੀਤਾ, ਸੇਵਿਆ, ਸਭ ਉਹਨਾਂ ਦੇ ਦੁੱਖ ਦਲਿੱਦਰ ਮਹਾਰਾਜ ਦੂਰ ਕਰ ਦਿੰਦੇ ਆ। ਐਸੀਆਂ ਬਖਸ਼ਿਸ਼ਾਂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੀ ਹਯਾਤੀ ਦੇ ਵਿੱਚ ਕੀਤੀਆਂ ਹੋਈਆਂ ਨੇ। ਗੁਰੂ ਮਹਾਰਾਜ ਦੇ ਗੁਣ ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਆ, ਬਾਣੀ ਵਿੱਚ ਸਵਈਆਂ ਦੇ ਵਿੱਚ ਇਹ ਬਚਨ ਆਖੇ ਭੱਟਾਂ ਨੇ ਕਿ ਸਤਿਗੁਰੂ, ਜਿੰਨੀ ਬੱਦਲਾਂ ਦੀਆਂ ਕਣੀਆਂ ਨੇ ਨਾ, ਉਹ ਤੇ ਭਾਵੇਂ ਕੋਈ ਗਿਣ ਲਵੇ, ਜਿੰਨੇ ਬਨਸਪਤੀ ਦੇ ਫੁੱਲ ਆ, ਉਹ ਤੇ ਭਾਵੇਂ ਕੋਈ ਗਿਣ ਲਵੇ, ਕੋਈ ਸ਼ਿਵਜੀ ਵਾਂਗੂ ਅਖੰਡ ਸਮਾਧੀ ਲਾ ਕੇ, ਧਿਆਨ ਲਾ ਕੇ ਜੋ ਕੁਛ ਹੈ ਸਮੁੰਦਰ ਦੀਆਂ ਉੱਠਦੀਆਂ ਲਹਿਰਾਂ ਨੂੰ ਭਾਵੇਂ ਗਿਣ ਲਵੇ, ਪਰ ਤੁਹਾਡੀ ਉਪਮਾ ਨਹੀਂ ਕੋਈ ਕਰ ਸਕਦਾ, ਆਪ ਹੀ ਕਰ ਸਕਦੇ ਹੋ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਗੁਰ ਅਮਰਦਾਸ ਕੀ ਅਕਥ ਕਥਾ ਹੈ ਇੱਕ ਜਿਹੀ ਕਛ ਕਹੀ ਨਾ ਜਾਈ। ਤੇ ਅੱਜ ਦੇ ਦਿਹਾੜੇ ਉਸ ਸਮੇਂ ਦੀ ਜਿਹੜੀ 1574 ਸੰਨ ਦੇ ਵਿੱਚ ਜਦੋਂ ਅੱਜ ਦਾ ਦਿਨ ਸੀਗਾ, ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਸਭ ਸੰਗਤਾਂ ਨੂੰ ਸੱਦਿਆ। ਪਿਛਲੇ ਦਿਨੀਂ ਆਪਾਂ ਪੜ੍ਹ ਚੁੱਕੇ ਹਾਂ ਵੀ ਜਿਵੇਂ ਗੁਰਤਾ ਗੱਦੀ ਗੁਰੂ ਰਾਮਦਾਸ ਜੀ ਨੂੰ ਦਿੱਤੀ ਆ, ਉਹ ਗੁਰਤਾ ਗੱਦੀ ਦਿੱਤੀ ਤੇ ਸਾਰੇ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਸੰਗਤਾਂ ਨੂੰ ਬੁਲਾਇਆ। ਸੰਗਤਾਂ ਆਈਆਂ ਹੋਈਆਂ ਸਨ ਤੇ ਜੋ ਅਖੀਰਲੇ ਸਮੇਂ ਦੀ ਮਰਿਆਦਾ ਨਾ, ਜਦੋਂ ਪ੍ਰਾਣੀ ਚੜ੍ਹਾਈ ਕਰ ਜਾਵੇ, ਉਹ ਵੀ ਮਹਾਰਾਜ ਸਾਨੂੰ ਦੱਸ ਗਏ। ਬਾਬਾ ਸੁੰਦਰ ਜੀ ਨੇ ਬਾਣੀ ਵਿੱਚ ਉਹ ਲਿਖੀ ਹੋਈ ਹੈ, ਜਿਸ ਨੂੰ ਰਾਮਕਲੀ ਸੱਦ ਆਪਾਂ ਕਹਿੰਦੇ। ਤੇ ਜਦੋਂ ਸੰਗਤ ਜੁੜੀ ਤੇ ਫਿਰ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਆਖਿਆ, ਮੋਹਰੀ ਪੁੱਤ ਸਨਮੁਖ ਹੋਇਆ ਰਾਮਦਾਸੈ ਪੈਰੀਂ ਪਾਏ ਜੀ। ਬਾਬਾ ਮੋਹਰੀ ਜੀ ਉਹ ਗੁਰੂ ਰਾਮਦਾਸ ਮਹਾਰਾਜ ਦੇ ਚਰਨੀਂ ਲੱਗੇ ਤੇ ਸੰਗਤਾਂ ਨੂੰ ਮਹਾਰਾਜ ਕਹਿਣ ਲੱਗੇ, ਅੰਤੇ ਸਤਿਗੁਰੂ ਬੋਲਿਆ ਮੈਂ ਪਿਛੈ ਕੀਰਤਨ ਕਰਿਓ ਨਿਰਬਾਣ ਜੀ। ਜਦੋਂ ਅਸੀਂ ਚਲੇ ਗਏ ਸੰਸਾਰ ਤੋਂ, ਇਹ ਸਰੀਰ ਤਿਆਗ ਦਿੱਤਾ ਤੇ ਫਿਰ ਕੀਰਤਨ ਕਰਨਾ ਹੈ, ਕਿਸੇ ਨੇ ਰੋਣਾ ਨਹੀਂ। ਮਤ ਮੈਂ ਪਿਛੈ ਕੋਈ ਰੋਵਸੀ ਸੋ ਮੈਂ ਮੂਲ ਨਾ ਪਾਇਆ। ਐਸੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ ਤੇ ਵੀ ਆਖਿਆ, ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ। ਇਹੋ ਜਿਹੀ ਕੋਈ ਚੀਜ਼ ਹੈ ਜਿਹੜੀ ਕੋਈ ਕਰਮ ਕਾਂਡ ਨਹੀਂ ਕਰਨਾ, ਸਾਡੇ ਪਿੱਛੋਂ ਸਿਰਫ ਤੇ ਸਿਰਫ ਬਾਣੀ ਦਾ ਜਾਪ ਕਰਨਾ, ਹਰ ਕਥਾ ਪੜ੍ਹੀਏ, ਹਰ ਨਾਮ ਸੁਣੀਏ। ਇਹ ਬਚਨ ਮਹਾਰਾਜ ਜੀ ਨੇ ਕੀਤੇ ਤੇ ਅੱਜ ਦੇ ਪਾਵਨ ਦਿਹਾੜੇ ਫਿਰ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਸਫੈਦ ਚਾਦਰ ਲੈ ਕੇ ਆਪਣੇ ਆਸਣ ਤੇ ਲੇਟ ਜਾਂਦੇ ਆ ਤੇ ਕਹਿੰਦੇ ਵਾਤਾਵਰਨ ਦੇ ਵਿੱਚ ਇੱਕ ਅਜੀਬ ਹੀ ਜਿਹੜਾ ਹੈ ਉਹ ਮਾਹੌਲ ਬਣ ਜਾਂਦਾ ਹੈ ਜਦੋਂ ਸਤਿਗੁਰੂ ਮਹਾਰਾਜ ਜੀ ਜੋਤੀ ਜੋਤ ਸਮਾਉਂਦੇ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਦੋਂ ਜੋਤੀ ਜੋਤ ਮਹਾਰਾਜ ਜੀ ਸਮਾ ਜਾਂਦੇ ਆ ਤੇ ਫਿਰ ਪਿੱਛੋਂ ਸਿੱਖ ਚੰਦਨ ਦੀ ਚਿਤਾ ਤਿਆਰ ਕੀਤੀ ਜਾਂਦੀ ਮਹਾਰਾਜ ਲਈ ਤੇ ਚਾਰ ਜਾਣੇ ਗੁਰੂ ਰਾਮਦਾਸ ਮਹਾਰਾਜ, ਬਾਬਾ ਬੁੱਢਾ ਸਾਹਿਬ ਜੀ ਤੇ ਸਤਿਗੁਰੂ ਮਹਾਰਾਜ ਦੇ ਵੱਡੇ ਸੁਪੁੱਤਰ ਛੋਟੇ ਬਾਬਾ ਮੋਹਰੀ ਜੀ ਤੇ ਇੱਕ ਮਹਾਰਾਜ ਦੇ ਨਾਲ ਸਦਾ ਹੀ ਰਹਿੰਦੇ ਸੀ ਸੇਵਕ ਭਾਈ ਬੱਲੂ। ਉਹ ਚਾਰੇ ਜਾਣੇ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਹੈ ਸਰੀਰ ਦੇਹੀ ਵਾਲਾ ਵਿਮਾਨ ਉਹ ਉਠਾ ਕੇ ਲੈ ਕੇ ਜਾਂਦੇ ਆ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੀਰ ਨੂੰ ਅਗਨ ਭੇਂਟ ਕੀਤਾ ਜਾਂਦਾ ਹੈ। ਸੋ ਐਸੇ ਮੇਰੇ ਦਾਤਾ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਸਾਰਿਆਂ ਤੇ ਬਖਸ਼ਿਸ਼ਾਂ ਕਰਨ ਮਹਾਰਾਜ, ਆਪਣੀ ਪਾਵਨ ਬਾਣੀ ਦੇ ਨਾਲ ਸਾਨੂੰ ਜੋੜਨ, ਜਿਸ ਨੂੰ ਮਹਾਰਾਜ ਕਹਿ ਗਏ ਨੇ ਆਵੋ ਸਤਿਗੁਰੂ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਗੁਰੂ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।